ਵਾਹ ਜੀ ਵਾਹ। ਹਾਂ ਭੈਣਾ, ਅੱਜ ਕਿੱਥੋਂ ਆਈ ਏ?
ਤਰਨ ਤਾਰਨ ਜੀ।
ਵਾਹ ਜੀ ਵਾਹ। ਤੇ ਕਿੰਦੀ ਰੈਲੀ 'ਚ ਗਏ ਸੀ?
ਮੋਦੀ ਸਾਹਿਬ ਜੀ।
ਮੋਦੀ ਸਾਹਿਬ ਜੀ।
ਹਾਂਜੀ।
ਤੇ ਮੋਦੀ ਸਾਹਿਬ ਗੱਲ ਮੰਨਦੇ ਆਪਣੀ?
ਹਾਂ, ਮੰਨਣਗੇ ਪੂਰੀ।
ਪੱਕੀ ਗੱਲ ਆ?
ਠੀਕ ਆ।
ਅੱਛਾ ਅੱਛਾ। ਤੇ ਐਤਕੀ ਆਮ ਪਾਰਟੀ ਦਾ ਕੰਮਕਾਰ ਕਿਵੇਂ, ਵਾਧੂ ਨਹੀਂ ਕੀਤਾ?
ਕੀਤਾ ਤਾਂ ਹੈਗਾ, ਪਰ ਜੋ ਕਰਨਾ ਸੀ ਉਹ ਨਹੀਂ ਹੱਕ ਚ ਆਏ।
ਅਜੇ ਨਹੀਂ ਹੋਏ?
ਨਹੀਂ।
ਕੀ ਚਾਹੀਦਾ ਸੀ ਦੱਸੋ, ਆਪਾਂ ਗੱਲ ਕਰੀਏ ਉਹਨਾਂ ਨਾਲ।
ਸਾਨੂੰ ਕਮਰੇ ਚਾਹੀਦੇ, ਲੱਗੋ ਕੋਈ ਪਾ ਕੇ ਨਹੀਂ ਦਿੱਤੇ ਉਹਨਾਂ ਨੇ।
ਕ- ਕਮਰੇ ਚਾਹੀਦੇ ਆ?
ਹਾਂਜੀ।
ਘਰ ਵਾਲਾ ਥਾਂ ਚਾਹੀਦਾ।
ਹਾਂਜੀ।
ਤੇ ਆਪਾਂ ਮੰਤਰੀ ਸਾਹਿਬ ਨਾਲ ਕਰਦੇ ਆ ਗੱਲ, ਕੋਈ ਗੱਲ ਨਹੀਂ ਆ। ਵੇਖੋ ਬੀਜੇਪੀ ਦੇ ਝੰਡੇ। ਭੈਣਾਂ, ਕਿੰਨਾ ਕੁ ਇਕੱਠ ਹੋਇਆ?
ਬਹੁਤ ਜ਼ਿਆਦਾ ਆ।
ਤੇ ਆਪਣੇ ਕਿਸਾਨਾਂ ਦੀ ਐਮਐਸਪੀ ਬਾਰੇ ਕਰਨੀ ਸੀ ਗੱਲ, ਜਿਹੜੇ ਕਿਸਾਨ ਬੈਠੇ ਆਪਣੇ।
ਉਹਨਾਂ ਦੀ ਨਹੀਂ ਕੀਤੀ ਕਿਸੇ ਨੇ।
ਨਹੀਂ ਕੀਤੀ? ਤੇ ਉਹਨਾਂ ਦੀ ਕਰੀਏ ਨਾ।
ਕੋਈ ਨਹੀਂ, ਜੇ ਕੋਈ ਦੱਸੋਗੇ ਚਲੇ ਜਾਂਗੇ ਤੁਹਾਡੇ ਨਾਲ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਆ, ਸਾਡੀ ਭੈਣਾ, ਕੋਈ ਗੱਲ ਨਹੀਂ, ਵਧੀਆ। ਤੇ ਆਪਾਂ ਫਿਰ ਚੱਲਣਾ ਕਿਸੇ ਦਿਨ, ਚੰਗਾ? ਤਾਂ ਆ ਆਊਂ ਮੈਂ ਤੁਹਾਡੇ ਕੋਲ।
ਕੋਈ ਨਹੀਂ, ਕੋਈ ਨਹੀਂ, ਦੱਸ ਕੋਈ ਨਹੀਂ, ਆ ਜਾ।
ਹਾਂ, ਆਪਾਂ ਤੁਹਾਡੇ ਕਮਰੇ ਵੀ ਪਵਾਵਾਂਗੇ ਸਾਰਾ ਕੁਝ, ਤੇ ਆਪਾਂ ਜਿੱਥੇ ਤੁਹਾਨੂੰ ਕਹਾਂਗੇ ਉੱਥੇ ਖੜਨਾ।
ਖੜਾਂਗੇ, ਖੜਾਂਗੇ ਜੀ।
ਠੀਕ ਆ ਜੀ, ਠੀਕ ਆ। ਤੇ ਇੱਕ ਆਪਣੇ ਪਿੰਡੋਂ ਕਿੰਨੇ ਬੰਦੇ ਗਏ ਅੱਜ?
ਤਿੰਨ ਬੱਸਾਂ ਗਈਆਂ ਭਰ ਕੇ।
ਪੂਰੀਆਂ?
ਹਾਂ।
ਵਾਹ ਜੀ ਵਾਹ। ਕੌਣ ਲੈ ਕੇ ਗਿਆ ਸੀ?
ਇਹ ਜਸਵੀਰ ਲੈ ਕੇ ਗਿਆ।
ਜਸਬੀਰ ਸਿੰਘ ਦੇ ਨਾਲ। ਚਲੋ ਵਧੀਆ ਵਧੀਆ, ਚਲੋ ਠੀਕ ਆ ਭੈਣਾ। ਕਮਰਿਆਂ ਦੀ ਮੰਗ ਆ ਇੱਕ ਨਾ, ਇੱਕ ਥਾਂ ਚਾਹੀਦਾ।
ਹਾਂਜੀ।
ਤੇ ਗਲੀਆਂ ਗੁਲੀਆਂ ਪੱਕੀਆਂ?
ਜਾ ਕੇ ਵੇਖ ਸਕਦੇ ਜੀ।
ਅੱਛਾ ਅੱਛਾ, ਪੱਕੀਆਂ ਨਹੀਂ ਅਜੇ ਹੈਂ?
ਕੱਚੀਆਂ ਇੱਟਾਂ ਲੱਗੀਆਂ ਨੇ।
ਇੱਟਾਂ ਲੱਗੀਆਂ, ਕੋਈ ਗੱਲ ਨਹੀਂ।
ਤੇ ਸਾਡੇ ਕਮਰੇ ਵੀ ਬਾਲੇ ਆ ਤੇ ਉਹ ਅੱਧੇ ਚੋਂਦੇ ਤੇ ਅੱਧੇ ਉਤਰਾ ਵਾ।
ਚੋਣ ਔਖੀ ਆ ਹਨਾ। ਬਿਲਕੁਲ ਜੀ। ਇੱਕ ਕਮਰਿਆਂ ਦੀ ਮੰਗ ਹੈ ਇਹਨਾਂ ਦੀ ਤੇ ਇੱਕ ਭੈਣ ਹੋਣਾ ਦੀ। ਚਲੋ ਕੋਈ ਨਹੀਂ, ਆ ਵੀਡੀਓ ਆਪਾਂ ਪਾਤੀ ਆ, ਮੰਤਰੀ ਸਾਹਿਬ ਨੂੰ ਦਿਖਾਉਣੇ ਆ ਵੀ ਮੰਤਰੀ ਸਾਹਿਬ ਮੰਗ ਕਰਦੇ ਆ ਲੋਕ ਕਮਰਿਆਂ ਦੀ, ਕਿ ਨਹੀਂ?
ਹਾਂਜੀ ਹਾਂਜੀ।
ਤੇ ਠੀਕ ਆ ਭੈਣ।
ਜਿਵੇਂ ਦੁਨੀਆ ਦੇ ਨਾਲ ਲੈਂਟਰ ਪਿਆ, ਸਾਡਾ ਵੀ ਪੈਣਾ ਚਾਹੀਦਾ।
ਬਿਲਕੁਲ। ਤੇ ਫਿਰ ਸਾਡੇ ਨਾਲ ਖੜੋਗੇ?
ਹਾਂ, ਖੜਾਂਗੇ ਜੀ।
ਵਾਹ ਜੀ ਵਾਹ।
ਜਿਹੜੀ ਸਾਡੀ ਸਹੂਲਤ ਪੂਰੀ ਹੋ ਜਾਊਗਾ, ਉੱਧਰ ਹੀ ਖੜਨਾ ਸੀ।
ਵਾਹ ਜੀ ਵਾਹ। ਕੋਈ ਗੱਲ ਨਹੀਂ, ਅਸੀਂ ਆਵਾਂਗੇ ਫਿਰ ਹੈ।
ਠੀਕ ਠੀਕ।
ਠੀਕ ਆ ਜੀ, ਠੀਕ ਆ, ਚਲੋ ਧੰਨਵਾਦ ਹੈ।